ਸਾਰੇ ਜਾਣੇ ਹੁਣ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਆ ਔਰ ਜਿਸ ਪ੍ਰਕਾਰ ਦੀ ਜਿਹੜੀ ਧਾਂਦਲੀ ਇਹਨਾਂ ਮੇਅਰ ਇਲੈਕਸ਼ਨਾਂ ਦੇ ਵਿੱਚ ਹੋਈ, ਚਾਹੇ ਉਹ ਪਟਿਆਲੇ ਹੋਇਆ, ਚਾਹੇ ਉਹ ਲੁਧਿਆਣੇ ਹੋਇਆ, ਪਟਿਆਲੇ ਵੀ ਇੱਕ ਨੰਗਾ ਨਾਚ ਹੋਇਆ ਡੈਮੋਕ੍ਰੇਸੀ ਦਾ, ਉਹ ਸਾਰੀ ਦੁਨੀਆ ਨੇ ਦੇਖਿਆ, ਪੰਜਾਬ ਦੇ ਲੋਕਾਂ ਨੇ ਦੇਖਿਆ। ਔਰ ਉਸ ਤੋਂ ਬਾਅਦ ਇਹ ਸਾਰਾ ਕੁਝ ਕਰਨ ਤੋਂ ਬਾਅਦ ਦੋ ਜਗ੍ਹਾ ਤੇ ਮੁਕੰਮਲ ਮੈਜੋਰਿਟੀ ਸਾਡੀ ਆ ਗਈ ਸੀ, ਇੱਕ ਫਗਵਾੜਾ 'ਚ ਔਰ ਦੂਸਰੀ ਮੈਜੋਰਿਟੀ ਸਾਡੀ ਅੰਮ੍ਰਿਤਸਰ ਸਾਹਿਬ ਵਿਖੇ ਆ ਗਈ ਸੀ। ਔਰ ਫਗਵਾੜਾ 'ਚ ਵੀ ਜੋ ਹੋਇਆ ਤੁਸੀਂ ਲੋਕਾਂ ਨੇ ਦੇਖਿਆ ਕਿ ਸਾਡੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਪਰਚੇ ਦਰਜ ਕਰ ਦਿੱਤੇ ਗਏ ਪੰਜ ਕੌਂਸਲਰ ਸਾਹਿਬਾਨਾਂ ਤੇ, ਲੇਕਿਨ ਸਾਡਾ ਕੌਂਸਲਰ ਟਸ ਤੋਂ ਮਸ ਨਹੀਂ ਹੋਇਆ। ਇਲੈਕਸ਼ਨ ਤੇ ਗਏ ਤੇ ਇਲੈਕਸ਼ਨ ਰੱਦ ਕਰ ਦਿੱਤੀ ਗਈ। ਹਾਲਾਂਕਿ ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਸਨ ਔਰ ਅੱਜ ਵੀ ਮਾਨਯੋਗ ਹਾਈ ਕੋਰਟ ਨੇ ਇਹਦੇ ਤੇ ਕੋਗਨੀਜੈਂਸ ਲੈਂਦਿਆਂ ਇਹ ਕਿਹਾ ਕਿ ਜ਼ਿੰਮੇਦਾਰ ਠਹਿਰਾਇਆ ਜਾਏਗਾ, ਇਲੈਕਸ਼ਨ ਕਿਉਂ ਰੱਦ ਹੋਈ ਹੈ, 3 ਦਿਨਾਂ ਦੇ ਅੰਦਰ ਅੰਦਰ ਇਲੈਕਸ਼ਨ ਦੁਬਾਰਾ ਫਗਵਾੜਾ ਦੀ ਕਰਾਈ ਜਾਵੇ। ਜਿੱਥੇ ਸਾਨੂੰ ਸਭ ਤੋਂ ਵੱਡਾ ਡਰ ਸੀਗਾ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਇਹਨਾਂ ਨੇ ਜਦੋਂ ਮੈਜੋਰਿਟੀ ਨਹੀਂ ਆਈ, ਬਾਕੀ ਤਾਂ ਹਰ ਜਗ੍ਹਾ ਤੇ ਇਹਨਾਂ ਨੇ ਚੋਣਾਂ ਵੇਲੇ ਨਾਲ ਕਰਾ ਲੀਆਂ, ਜਿੱਥੇ ਇਹਨਾਂ ਨੂੰ ਲੱਗਦਾ ਸੀ ਸਾਡਾ ਮੇਅਰ ਬਣੇਗਾ, ਉੱਥੇ ਵੀ ਇਹਨਾਂ ਕੋਲੇ ਮੈਜੋਰਿਟੀ ਨਹੀਂ ਸੀ, ਸਾਡੇ ਬੰਦੇ ਇੱਧਰ ਉੱਧਰ ਕਰਕੇ ਲੈ ਗਏ ਕੁਝ। ਲੇਕਿਨ ਅੰਮ੍ਰਿਤਸਰ ਸਾਹਿਬ ਵਿਖੇ ਕੱਲ aam admi party ਦਾ ਪ੍ਰਧਾਨ ਵੀ ਮੌਜੂਦ ਸੀ ਤੇ ਮੰਤਰੀ ਧਾਲੀਵਾਲ ਦੀ ਡਿਊਟੀ ਲੱਗੀ ਸੀ ਔਰ ਪੁਲਿਸ ਜਿਹੜੀ ਹੈ ਉਹ ਤਾਬਾ ਤੋੜ ਮਤਲਬ ਕਿ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਫੜਨ ਫੜਾਉਣ ਤੇ ਲੱਗੀ ਵੀ ਸੀ। ਇਸੇ ਕਰਕੇ ਉਹ ਇਨਸੀਡੈਂਟ ਹੋਇਆ ਬਾਬਾ ਸਾਹਿਬ ਅੰਬੇਦਕਰ ਦਾ 26 ਜਨਵਰੀ ਵਾਲੇ ਦਿਨ 4 ਵਜੇ ਇਸ ਤਰ੍ਹਾਂ ਇਨਸੀਡੈਂਟ ਹੋਣਾ, ਇਹਦਾ ਮਤਲਬ ਪੁਲਿਸ ਸੁੱਤੀ ਪਈ ਸੀ ਤੇ ਪੁਲਿਸ ਦਾ ਧਿਆਨ ਕੌਂਸਲਰ ਫੜਨ ਤੇ ਸੀ, ਚੁਣਾਵ ਕਰਾਉਣ ਤੇ ਸੀ। ਸੋ ਇਹਨਾਂ ਨੇ ਕੀ ਕੀਤਾ, 90 ਦਾ ਹਾਊਸ ਹੁੰਦਾ ਸੀਗਾ, 90 ਦਾ, ਤੇ ਦੋ ਇਹਨਾਂ ਨੇ ਨਾਲ ਹੋਰ ਕਨਸਟੀਚੁਐਂਸੀਜ਼ ਰੂਰਲ ਦੀਆਂ ਐਡ ਕਰ ਲੀਆਂ ਕਿ ਉਹਨਾਂ ਦੇ ਐਮਐਲਏ ਸਾਹਿਬਾਨਾਂ ਦੀਆਂ ਵੋਟਾਂ ਪਾ ਲਾਂਗੇ ਤਾਂ ਜੋ ਸਾਡੀ ਗਿਣਤੀ ਹੋਰ ਵੱਧ ਜਾਏਗੀ। 92 ਹੋ ਗਈਆਂ ਜੀ ਟੋਟਲ, ਤੇ 92 ਚੋਂ 41 ਲੋਕ ਜਿਹੜੇ ਸਾਡੇ ਨਾਲ, ਜਿਹੜੇ ਅਸੀਂ ਬੱਸ 'ਚ ਬਿਠਾ ਕੇ ਮੈਂ ਤੇ ਬਾਜਵਾ ਸਾਹਿਬ, ਜਿਹੜੇ ਬਾਜਵਾ ਸਾਹਿਬ ਅਗਵਾਈ ਕਰ ਰਹੇ ਸੀ ਪ੍ਰਤਾਪ ਸਿੰਘ ਜੀ, ਤੇ ਅਸੀਂ ਬੱਸ 'ਚ ਬੈਠ ਕੇ ਲੈ ਕੇ ਗਏ। ਪਹਿਲਾਂ ਤਾਂ ਅਸੀਂ ਬੱਸ ਤੋਂ ਉਤਰੇ, ਕਹਿੰਦੇ ਅਸੀਂ 3:15 ਵਜੇ ਉੱਥੇ ਪਹੁੰਚ ਗਏ। ਸਾਨੂੰ ਖੱਜਲ ਖਰਾਬ ਕੀਤਾ ਗਿਆ, ਜਾਣ ਬੁੱਝ ਕੇ ਕਮਿਸ਼ਨਰ ਬਾਹਰ ਆ ਕੇ ਖੜਾ ਹੋ ਗਿਆ, ਸਾਡੇ ਬੰਦਿਆਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਕਿਹਾ ਜਾ ਰਿਹਾ ਸੀ ਵੀ 4 ਵਜੇ ਤੱਕ ਇਹਨਾਂ ਦਾ ਟਾਈਮ ਬਾਹਰ ਹੀ ਨਿਬੇੜ ਦਿਆਂਗੇ। ਜਦੋਂ ਫਿਰ ਮੈਂ, ਸੋਨੀ ਸਾਹਿਬ, ਬਾਜਵਾ ਸਾਹਿਬ, ਔਜਲਾ ਸਾਹਿਬ ਗੇਟ ਟੱਪ ਕੇ ਗਏ ਤਾਂ ਫਿਰ ਉਹਨਾਂ ਨੇ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਅੰਦਰ ਜਾਣ ਦਿੱਤਾ। 41 ਤਾਂ ਸਾਡੇ ਸੀ ਜਨਾਬ, ਚਾਰ ਅਕਾਲੀ ਦਲ ਦੇ ਕੌਂਸਲਰ ਸਨ ਜਿਨ੍ਹਾਂ ਨੂੰ ਵਿਕਰਮ ਮਜੀਠੀਆ ਲੈ ਕੇ ਆਇਆ, ਉਹ ਅੰਦਰ ਬੜੀ ਮੁਸ਼ਕਲ ਨਾਲ ਉਹ ਵੀ ਉਹਨਾਂ ਨੇ ਭੇਜੇ।
ਬੀਜੇਪੀ
7 ਬੀਜੇਪੀ ਦੇ ਕੌਂਸਲਰ ਸਾਥੀ ਸਨ। ਇਹ ਟੋਟਲ ਲਗਭਗ 52 ਹੋ ਗਏ, ਲਗਭਗ ਨਹੀਂ, ਟੋਟਲ ਫਿਗਰ 52 ਹੋ ਗਈ, 92 ਚੋਂ 52 ਦੀ ਫਿਗਰ। ਹੁਣ ਅੰਦਰ ਗਏ, ਅੰਦਰ ਜਦੋਂ ਗਏ ਤਾਂ ਉੱਥੇ ਸਹੁੰ ਚੱਕ ਸਮਾਗਮ ਹੋਇਆ। ਕਮਿਸ਼ਨਰ ਬਾਜਵਾ ਸਾਹਿਬ ਦੱਸਣਗੇ। ਸੋ ਕਮਿਸ਼ਨਰ ਦੇ ਕੁਰਸੀ ਤੇ ਬਹਿੰਦਿਆਂ ਸਾਰ ਕੇਵਲ ਸਿੱਧੇ ਨਾਂ ਪੜ੍ਹ ਕੇ ਸੁਣਾ ਦਿੱਤੇ ਗਏ। ਹਾਲਾਂਕਿ ਵੀਡੀਓਗ੍ਰਾਫੀ ਹੋਣੀ ਸੀ, ਹੱਥ ਖੜੇ ਕਰਾਉਣੇ ਸੀ, ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਸਨ, ਪੁਲਿਸ ਪ੍ਰੋਟੈਕਸ਼ਨ ਦੇਣੀ ਹੈ ਕੌਂਸਲਰ ਸਾਹਿਬਾਨਾਂ ਨੂੰ, ਜਿੱਥੇ ਕਿ ਪੁਲਿਸ ਸਾਨੂੰ ਹੀ ਸਾਡੇ ਕੌਂਸਲਰਾਂ ਨੂੰ ਡਰਾ ਰਹੀ ਸੀ, ਉਹਨਾਂ ਨੇ ਕਿਹਾ ਸੀ ਪ੍ਰੋਟੈਕਸ਼ਨ ਦਿਓ। ਤੇ ਬਿਨਾਂ ਹੱਥ ਖੜੇ ਕੀਤਿਆਂ ਅੰਦਰ ਕੇਵਲ ਨਾਂ ਪੜ੍ਹ ਕੇ ਕੌਂਸਲਰ ਸਾਹਿਬਾਂ ਸੁਣਾ ਦਿੱਤਾ ਗਿਆ ਕਿ ਫਲਾਨਾ ਮੇਅਰ, ਫਲਾਨਾ ਸੀਨੀਅਰ ਡਿਪਟੀ ਮੇਅਰ ਤੇ ਫਲਾਨਾ ਡਿਪਟੀ ਮੇਅਰ। ਅੰਦਰ ਰੌਲਾ ਪੈ ਗਿਆ ਜੀ ਤੇ 52 ਦੇ 52 ਲੋਕ ਉੱਥੇ ਫਿਰ ਆਪਦਾ ਪ੍ਰਦਰਸ਼ਨ ਕਰਦੇ ਰਹੇ, ਲੜਾਈ ਲੜਦੇ ਰਹੇ, ਅੰਦਰ ਅੰਦਰ ਲੜਾਈ ਲੜਦੇ ਰਹੇ ਔਰ ਘੰਟਾ ਜਦੋਜਹਿਦ ਕਰਨ ਤੋਂ ਬਾਅਦ ਮਗਰਲੇ ਗੇਟ ਥਾਣੀ aam admi party ਦੇ ਕੌਂਸਲਰ ਤੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਜਿਹੜੇ ਸੀ, ਉਹ ਮਗਰਲੇ ਗੇਟ ਚੋਂ ਬਾਹਰ ਕੱਢ ਦਿੱਤੇ ਗਏ, ਜਿਹੜਾ ਸਭ ਕੁਝ ਪ੍ਰੈਸ ਨੇ ਵੇਖਿਆ। ਤੇ ਸਾਡੇ ਲੋਕਾਂ ਦੀ ਅਸੀਂ ਬਾਹਰ ਆ ਕੇ 41 ਬੰਦਿਆਂ ਦੀ ਜਿਵੇਂ ਪਰੇਡ ਕਰਾਈ ਦੀ ਹੈ, ਇੱਕ ਥਾਂ ਤੇ ਖੜੇ ਕਰਕੇ 41 ਦੇ 41 ਤਾਂ ਇੰਟੈਕਟ ਉਹ ਗਿਣਾਏ, ਚਾਰ ਅਕਾਲੀ ਦਲ ਵਾਲਿਆਂ ਨੇ ਆਪਣੇ ਗਿਣਾਏ ਕਿ ਆਹ ਚਾਰ ਸਾਡੇ ਖੜੇ ਤੇ ਸੱਤ ਜਿਹੜੇ ਆ ਉਹ ਬੀਜੇਪੀ ਦੇ ਲੋਕਾਂ ਨੇ ਗਿਣਾਏ।
ਉਹ ਵਾਕਆਊਟ ਵਾਕਆਊਟ।
ਅੱਜ ਵੀ ਉਹ ਇਹ ਗੱਲ ਕਹਿੰਦੇ ਆ ਸਾਰੇ, ਸਾਡੇ 41 ਵੀ ਤੇ ਦੂਜੀਆਂ ਅਨਿਆ ਪਾਰਟੀ ਨੇ ਵੀ, ਅਸੀਂ 52 ਦੇ 52 ਐਫੀਡੇਵਿਟ ਦੇਣ ਨੂੰ ਤਿਆਰ ਹੈ। ਅੰਦਰ ਚੋਣ ਨਾਮ ਦੀ ਕੋਈ ਚੀਜ਼ ਹੋਈ ਨਹੀਂ, ਕਿਸੇ ਨੇ ਹੱਥ ਨਹੀਂ ਖੜਾ ਕਰਾਇਆ, ਕਿਸੇ ਨੇ ਗੱਲਬਾਤ ਨਹੀਂ ਕੀਤੀ, ਕੇਵਲ ਅਨਾਉਂਸ ਕਰ ਦਿੱਤਾ ਗਿਆ। ਸੋ ਇਹ ਤਮਾਮ ਚੀਜ਼ਾਂ ਤੋਂ ਬਾਅਦ ਫਿਰ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਅਸੀਂ ਉੱਥੇ ਧਰਨਾ ਲਾਇਆ, ਬੈਠੇ ਰਹੇ ਔਰ ਅੱਜ ਅਸੀਂ ਹਾਈ ਕੋਰਟ 'ਚ ਪਟੀਸ਼ਨ ਵੀ ਦਾਇਰ ਜਿਹੜੀ ਕੀਤੀ ਹੈ, ਜਿਹੜਾ ਮੇਰੇ ਖਿਆਲ ਕੱਲ ਤੇ ਉਹ ਲੱਗੀ ਹੈ। ਗਵਰਨਰ ਸਾਹਿਬ ਨੂੰ ਅੱਜ ਅਸੀਂ ਟਾਈਮ ਲੈ ਕੇ ਮਿਲਣ ਵਾਸਤੇ ਆਏ ਸਾਂ। ਅਸੀਂ ਮੰਗ ਕੀਤੀ ਹੈ ਕਿ ਇੱਕ ਤਾਂ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਦੂਸਰੀ ਸਾਡੀ ਮੰਗ ਹੈ ਕਿ ਇਹ ਇਲੈਕਸ਼ਨ ਇਨਕੁਆਇਰੀ ਤੋਂ ਨਾਲ ਨਾਲ ਤੁਹਾਨੂੰ ਪਤਾ ਲੱਗ ਜਾਏਗਾ, ਇਹ ਦੁਬਾਰਾ ਹੋਣਾ ਚਾਹੀਦਾ ਹੈ। ਔਰ ਤੀਜੀ ਸਾਡੀ ਮੰਗ ਹੈ ਕਿ ਜਿਹੜੇ ਅਫਸਰ, ਖਾਸ ਕਰਕੇ ਡਿਵੀਜ਼ਨਲ ਕਮਿਸ਼ਨਰ ਤੇ punjab police ਦੇ ਕਮਿਸ਼ਨਰ, ਜੋ ਪੁਲਿਸ ਦਾ ਰਵੱਈਆ ਸਨ, ਉਹ ਜਿਹੜੇ ਇਨਵੋਲਵ ਸੀਗੇ ਇਸ ਧਾਂਦਲੀ ਦੇ ਵਿੱਚ, ਡੈਮੋਕ੍ਰੇਸੀ ਦਾ ਕਤਲ ਕਰਨ ਦੇ ਵਿੱਚ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਸਾਨੂੰ ਗਵਰਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਬਿਲਕੁਲ ਇਹਨਾਂ ਅਫਸਰਾਂ ਤੇ ਲੀਗਲ ਓਪੀਨੀਅਨ ਲੈ ਕੇ ਉਹਨਾਂ ਨੇ ਨਾਲ ਦੀ ਨਾਲ ਹੀ ਆਰਡਰ ਕੀਤੇ ਹੈ ਕਿ ਮਿਸਟਰ ਜੈਨ ਦਾ ਨਾਮ ਲੈ ਰਹੇ ਸੀ ਕਿ ਉਹਨਾਂ ਨੂੰ ਬੁਲਾਇਆ ਜਾਵੇ ਔਰ ਲੀਗਲ ਓਪੀਨੀਅਨ ਲੈ ਕੇ ਬਣਦੀ ਕਾਰਵਾਈ ਇਹਨਾਂ ਅਫਸਰਾਂ ਤੇ ਤੇ ਇਸ ਚੁਣਾਵੀ ਪ੍ਰਕਿਰਿਆ ਦੀ ਇਨਕੁਆਇਰੀ ਇਹ ਹੋਣੀ ਚਾਹੀਦੀ। ਸੋ ਅੱਗੇ ਕੀ ਹੁੰਦਾ ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ। ਸੋ ਮੈਂ ਇਹੀ ਦੱਸਣਾ ਚਾਹੁੰਦਾ ਸੀ। ਮੈਂ ਬੇਨਤੀ ਕਰਾਂਗਾ ਹੁਣ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸੀਐਲਪੀ ਦੇ ਲੀਡਰ, ਜਿਹੜੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਗੱਲਾਂ ਉਹਨਾਂ ਤੋਂ ਉਹ ਤੁਹਾਨੂੰ ਜਾਣੂ ਕਰਾਉਣਗੇ। ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ।
ਚਲ ਕਹਿ ਉਹਨਾਂ ਕਿਹਾ ਕਿ ਬਣੇ ਆ ਅਕਾਲੀਆਂ ਦੀ ਸਪੋਰਟ ਤੇ, ਅਕਾਲੀਆਂ ਨੇ ਵੇਖਿਆ ਸਪੋਰਟ ਕੀਤੀ ਨਹੀਂ, ਇਹ ਵੀ ਕਹਿ।
ਦੇਖੋ, ਬਰੀਫਿੰਗ raja Warring ਜੀ ਨੇ ਤੇ ਸਾਡੇ ਸਾਥੀਆਂ ਨੇ ਸਾਰੀ ਕਰ ਦਿੱਤੀ ਹੈ। ਸਾਨੂੰ ਪੂਰਨ ਫੇਥ ਹੈ ਆਨਰੇਬਲ ਕੋਰਟ ਜਿਹੜੀ ਹੈ, ਜਿਹੜਾ ਦਿਨ ਦਿਹਾੜੇ ਡਾਕਾ ਵੱਜਿਆ ਡੈਮੋਕ੍ਰੇਸੀ। ਇਹ ਇਲੈਕਸ਼ਨ ਨਹੀਂ ਹੋਈ, ਇਹ ਇਲੈਕਸ਼ਨ ਇਹਨਾਂ ਨੇ ਬਕਾਇਦਾ ਤੌਰ ਫਜਡ ਇਲੈਕਸ਼ਨ ਕਰਾਈ, ਲੁੱਟੀ ਇਲੈਕਸ਼ਨ ਹੈ, ਕਰਾਈ ਇਲੈਕਸ਼ਨ ਹੈ। ਅੱਜ ਵੀ ਸਾਡੇ ਕੋਲ ਜਿਨ੍ਹਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਏ, 52 ਦੀ ਲਿਸਟ ਹੈ ਬੰਦਿਆਂ ਦੀ, ਜਿਹੜੇ ਸਾਰੇ ਵਿਲਿੰਗ ਨੇ ਐਫੀਡੇਵਿਟਸ ਦੇਣ ਨੂੰ, ਐਂਡ ਮੋਸਟ ਪ੍ਰੋਬਬਲੀ ਐਫੀਡੇਵਿਟਸ ਆਂਦੇ ਦਿਨਾਂ 'ਚ ਹਾਈ ਕੋਰਟ ਨੂੰ ਪ੍ਰੋਵਾਈਡ ਕੀਤੇ ਜਾਣ। ਤੋਂ ਸਾਨੂੰ ਬੜਾ ਅਫਸੋਸ ਹੁੰਦਾ ਹੈ, ਸ਼ਰਮ ਦੀ ਗੱਲ ਹੈ ਕਿ ਕਿਸ ਕਿਸਮ ਦੀ ਇਹ ਧਾਂਦਲੀ ਇਹਨਾਂ ਨੇ ਮਚਾਈ ਹੈ। ਇਸ ਕਿਸਮ ਦੀ ਇਲੈਕਸ਼ਨ ਤੋਂ ਕੀ ਥੁੜਿਆ ਸੀ? ਅਸੀਂ ਤੇ ਇਸ ਫਰਜ਼ੀਵਾਲ ਨੂੰ ਵੀ ਗੱਲ ਕਹੀ ਸੀ ਕਿ ਜੇ ਇਹ ਕੰਮ ਹੀ ਕਰਨਾ ਸੀ ਤੇ ਨੋਮੀਨੇਸ਼ਨ ਕਰਾ ਦੇਣੀ ਬੈਟਰ ਸੀ। ਜੇ ਤੁਸੀਂ ਇਹ ਕੰਮ ਹੀ ਕਰਨਾ, ਜਿੱਥੇ ਜੋ ਫਗਵਾੜੇ ਵੀ ਕਲੀਅਰ ਕੱਟ ਇੰਸਟਰਕਸ਼ਨ ਸੀ ਇਲੈਕਸ਼ਨਸ ਕਰਾਓ, ਜਦੋਂ ਵੇਖਿਆ ਨੰਬਰ ਨਹੀਂ ਹੋਇਆ ਪੋਸਟਪੋਨ ਕਰਤੀ। ਇੱਥੇ ਕਲੀਅਰ ਕੱਟ ਇੰਸਟਰਕਸ਼ਨ ਸੀ ਇਲੈਕਸ਼ਨ ਜ਼ਰੂਰ ਕਰਵਾਓ, ਉਹਨਾਂ ਨੇ ਉਹਦਾ ਐਡਵਾਂਟੇਜ ਲੈਂਦੇ ਹੋਏ ਫਗਵਾੜੇ ਦਾ, ਉਹਨਾਂ ਨੇ ਇੱਥੇ ਆ ਕੇ ਵਨ ਵੇ ਇਲੈਕਸ਼ਨ ਹੋਈ, ਕੋਈ ਬੰਦਿਆਂ ਦੀ ਸੁਣਵਾਈ ਨਹੀਂ ਕੀਤੀ ਗਈ। ਸੋ ਅਸੀਂ ਆਪਣੀ ਇਹ ਗੱਲ ਪੰਜਾਬ ਦੇ ਲੋਕਾਂ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਰੱਖਣ ਵਾਸਤੇ ਆਏ ਆ ਕਿ ਟੋਟਲ ਜਿਹੜਾ ਇਹ ਮੁਜ਼ਾਹਰਾ ਅਸੀਂ ਵੇਖਿਆ, ਇਹਦੇ ਵਿੱਚ aam admi party ਨੇ ਸ਼ੋਅ ਕਰ ਦਿੱਤਾ this is a party with a difference. Anna Hazare ji ਦੀ ਸੋਚ ਤੇ ਡਟ ਕੇ ਪਹਿਰਾ ਦੇ ਰਹੇ ਨੇ। ਇਸੇ ਗੱਲ ਕਾਰਨ ਅੰਨਾ ਜੀ ਜਿਹੜੇ ਨੇ, ਉਹਨਾਂ ਨੇ ਖੁਦ ਇੱਕ ਵੀਡੀਓ ਜਾਰੀ ਕਰਕੇ ਕਹੀ ਇਹ ਗੱਲ ਕਿ ਮੈਨੂੰ ਖਾਬੋ ਖਿਆਲ ਵਿੱਚ ਵੀ ਇਹ ਗੱਲ ਕਦੀ ਨਹੀਂ ਸੀ ਆਈ ਕਿ ਅਰਵਿੰਦ ਕਦੀ ਸ਼ਰਾਬ ਦੇ ਘੁਟਾਲੇ ਵਿੱਚੋਂ ਪੈਸੇ ਲੈ ਕੇ ਆਪਣੀ ਸਿਆਸਤ ਚਲਾਏਗਾ। ਸੋ ਅਸੀਂ ਇੰਨੀ ਗੱਲ ਰੱਖਣ ਵਾਸਤੇ ਤੁਹਾਡੇ ਸਾਹਮਣੇ।
ਕੋਈ ਹੋਰ?
ਰਾਜਾ ਜੀ, ਜਿਹੜੇ ਤੁਸੀਂ ਇੱਕ ਬੜੀ ਇੰਪੋਰਟੈਂਟ ਗੱਲ ਕਹੀ ਹੈ ਕਿ ਜਿਹੜਾ ਬਾਬਾ ਸਾਹਿਬ ਦਾ ਇਨਸੀਡੈਂਟ ਹੋਇਆ ਇਸੇ ਕਰਕੇ ਹੋਇਆ, ਉਹਨੂੰ ਥੋੜਾ ਜਿਹਾ ਐਕਸਪਲੇਨ ਕਰ ਦਿਓ ਕੀ ਹੈਗਾ ਉਹਦੇ।
ਮੇਰੇ ਕਹਿਣ ਦਾ ਮਤਲਬ ਹੈਰੀਟੇਜ ਸਟਰੀਟ ਤੇ 4 ਵਜੇ ਹਾਦਸਾ ਹੋਇਆ, ਪੌੜੀ ਲੱਗੀ ਹੋਈ ਸੀ। ਪੁਲਿਸ ਦਾ ਕਹਿਣਾ ਹੈ ਜਿਵੇਂ ਬੰਬ ਨੂੰ ਉਹ ਕਹਿ ਦਿੰਦੇ ਆ ਟਾਇਰ ਫਟ ਗਿਆ, ਗ੍ਰਨੇਡ ਨੂੰ ਕਹਿ ਦਿੰਦੇ ਆ ਕਿ ਇਹ ਤਾਂ ਛੁਰਲੀ ਪਟਾਕਾ ਸੀਗਾ। ਜੋ ਬੇਵਕੂਫ ਬਣਾਉਂਦੀ ਹੈ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ। ਤੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਕਹਿ ਦਿੰਦੇ ਆ ਕਿ ਇਹ ਤਾਂ ਪੰਜਾਬ 'ਚ ਹੋਈ ਨਹੀਂ ਹੈ, ਇਹ ਰਾਹ ਹੁਲੀ ਹੈ। ਸੋ ਉਸੇ ਤਰ੍ਹਾਂ ਹੀ ਇਹਨਾਂ ਨੇ ਹੁਣ ਇੱਕ ਕਹਾਣੀ, ਸਾਨੂੰ ਤਾਂ ਕਹਾਣੀ ਜਾਪਦੀ ਆ ਉਹ ਕਿ ਪੌੜੀ ਲੱਗੀ ਵੀ ਸੀ, ਕਹਿ ਦਿੱਤਾ ਕਿ ਬੰਦਾ ਮੋਗੇ ਤੋਂ ਆਇਆ, ਪੌੜੀ ਕਿਹਨੇ ਲਾਈ? ਹੁਣੇ ਕਹਿੰਦੇ ਆ ਕਾਰਪੋਰੇਸ਼ਨ ਨੇ ਲਾਈ। ਪੁਲਿਸ ਮੁਲਾਜ਼ਮ ਉੱਥੇ ਹੈ ਨਹੀਂ ਸੀ। 26 ਜਨਵਰੀ ਨੂੰ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ। ਹੈਰੀਟੇਜ ਸਟਰੀਟ ਤੇ 4 ਵਜੇ ਸੰਵਿਧਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਹਥੌੜੇ ਮਾਰੇ। ਇਹਦੇ ਪਿੱਛੇ ਗਹਿਰੀ ਸਾਜ਼ਿਸ਼ ਲੱਗਦੀ ਹੈ ਔਰ ਪੁਲਿਸ ਮਸ਼ਰੂਫ ਸੀਗੀ ਸਾਡੇ ਕੌਂਸਲਰ ਫੜਨ ਵਾਸਤੇ। ਇੱਕ ਇੱਕ ਕੌਂਸਲਰ ਦੇ ਮਗਰ 100-100 ਪੁਲਿਸ ਵਾਲਾ, ਦੋ ਦੋ ਐਸਪੀ ਔਰ ਤਿੰਨ ਤਿੰਨ ਡੀਐਸਪੀ ਲਾਏ ਹੋਏ ਸਨ। ਸੋ ਇਸ ਕਰਕੇ ਇਹ ਹਾਦਸੇ ਜਿਹੜਾ ਵਾਪਰਿਆ, ਸੋ ਸਾਡੇ ਬਾਜਵਾ ਸਾਹਿਬ ਨੇ ਕਿਹਾ ਵੀ ਸੋ ਇਹਦੀ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਵੀ ਹੋ ਸਕਦਾ ਸਾਰਾ ਗਹਿਰੀ ਸਾਜ਼ਿਸ਼।
ਅੰਦਰ ਇਹ ਗੱਲ ਰੱਖੀ ਤੁਸੀਂ ਗਵਰਨਰ ਸਾਹਿਬ ਦੇ ਸਾਹਮਣੇ, ਇਹ ਗੱਲ ਰੱਖੀ ਹੈ ਕਿ ਇਹ ਵੀ ਜਾਂਚ?
ਹਾਂ, ਅਸੀਂ ਇਹ ਗੱਲ, ਇਹ ਘਟਨਾਕ੍ਰਮ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਕਿ ਆਹ ਘਟਨਾ ਵੀ ਵਾਪਰੀ, ਜੇ ਉੱਥੇ ਪੁਲਿਸ ਮੌਜੂਦ ਹੁੰਦੀ ਜਾਂ ਪੁਲਿਸ ਤਾਂ ਇਸ ਕੰਮ ਤੇ ਲੱਗੀ ਵੀ ਸੀ। ਇਹਦੇ ਬਾਰੇ ਵੀ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ, ਕਿਉਂਕਿ ਸੰਵਿਧਾਨ ਦੇ ਨਿਰਮਾਤਾ ਦਾ ਦਿਨ ਸੀਗਾ, ਇਹ ਗੱਲ ਤਾਂ ਅਸੀਂ ਕੱਲ ਜਦੋਂ ਧਰਨਾ ਲਾਇਆ ਸਭ ਤੋਂ ਪਹਿਲਾਂ ਗੱਲ ਹੀ ਇੱਥੋਂ ਸਟਾਰਟ ਕੀਤੀ ਹੈ।